ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਇੱਕ ਪਹਿਲੇ ਸੂਏ ਸੂਣ ਵਾਲੀ ਇੱਕ ਝੋਟੀ ਤੁਹਾਨੂੰ ਸੋਹਣੇ ਕੱਦ ਕਾਠ ਵਾਲੀ, ਸੋਹਣੀ ਬੇਲ ਵਾਲੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣਲੇ ਵੀ ਦੀ ਪੂਰੀ ਸਾਫ਼ ਹੈ। ਖੜੇ ਹਾਂ ਜੀ ਪਿੰਡ ਬਾਠ, ਨੱਥੇ ਸਰਪੰਚ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਕੁਝ ਦਿਨ ਪਹਿਲਾਂ ਵੀ ਆਪਾਂ ਇੱਕ ਪਹਿਲਣ ਝੋਟੀ ਦੀ ਆਪਾਂ ਵੀਡੀਓ ਬਣਾਈ ਸੀ। ਪੂਰੀ ਜਾਣਕਾਰੀ ਬਾਈ ਤੋਂ ਹੀ ਲਵਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਫੁੱਲ ਕੱਦ ਕਾਠ ਆ, ਫੁੱਲ ਬੇਲ ਹੈ, ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ। ਚੰਗੇ ਟੀਕੇ ਦੀ ਆ, ਪਰ ਪ੍ਰੋਪਰ ਆਪਣੇ ਟੀਕਾ ਯਾਦ ਨਹੀਂ, ਆਪਣੇ ਲਾਏ ਹੋਏ ਟੀਕੇ ਦੀ ਆ। ਚੰਗਾ ਸਿਮਣ ਆਪਾਂ ਮਿੱਤਰੋ ਇਹਦੇ ਲਾ ਇਹਦੀ ਮਾਂ ਦੇ ਲਾਇਆ ਸੀ ਤੇ ਫੁੱਲ ਬੇਲ ਆ ਤੇ ਫੁੱਲ ਕੱਦ ਕਾਠ ਆ, ਪਰ ਪ੍ਰੋਪਰ ਆਪਣੇ ਉਹਦੇ ਟੀਕੇ ਬਾਰੇ ਜਾਣਕਾਰੀ ਨਹੀਂ ਵੀ ਕਿਹੜਾ ਸੀ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਆ ਹੋਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿੱਧਾ?
ਹਾਂਜੀ।
ਤੇ ਪਹਿਲਾ ਸੂਆ ਸੂਣਾ ਹਨਾ?
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਹਫਤਾ ਲੈ ਜੂ ਜੀ।
ਹਫਤਾ ਲੈ ਜੂ?
ਹਾਂ।
ਠੀਕ ਹੈ। ਤੇ ਰੇਟ ਕੀ ਕਰਤਾ, ਫੇਰ ਹੀ ਤੋਰਾਂਗੇ।
ਰੇਟ ਤਾਂ ਜੀ ਇੱਕ ਚਾਲੀ ਹੈ।
ਇੱਕ ਚਾਲੀ?
ਹਾਂਜੀ।
ਤੋਰੋ ਇੱਕ ਵਾਰੀ ਫਿਰ। ਫੁੱਲ ਬੇਲ, ਫੁੱਲ ਕੱਦ ਕਾਠ, ਠੰਡੀ ਸੀਲ ਮਿੱਤਰੋ, ਫੁੱਲ ਵਟਾ ਫੁੱਲ ਹੈ। ਤੁਸੀਂ ਦੇਖ ਸਕਦੇ ਹੋ। ਇਹਨੂੰ ਤੋਰ ਦਿਓ ਜੀ, ਕੋਈ ਭੱਜਦੀ ਨਹੀਂ, ਕੋਈ ਨੱਠਦੀ ਨਹੀਂ। ਤੇ ਥਣਲੇ ਦੀ ਪੂਰੀ ਸਾਫ਼ ਹੈ, ਹਜੇ ਕੱਚੀ ਆ। ਫਿਰ ਆਪਾਂ ਕਹਿੰਦੇ ਕਾਫੀ ਦਿਨਾਂ ਦੀ, ਹਫਤਾ ਤਾਂ ਮਿੱਤਰੋ ਹਜੇ ਪਿਆ ਹੀ ਪਿਆ, ਹੋ ਸਕਾ ਵੀ ਦਿਨ ਪੰਜ ਚਾਰ ਦਿਨ ਉਦੋਂ ਵੀ ਵੱਧ ਲੈ ਜੇ। ਸਿੰਗਾਂ ਦੀ ਸੇਪ ਵੀ ਬਹੁਤ ਸੋਹਣੀ ਹੈ। ਤੇ ਹੋ ਸਕਦਾ ਵੀ ਆਪਾਂ ਸਿਕੰਦਰ ਦਾ ਵੀ ਟੀਕਾ ਉਹਨਾਂ ਦਿਨਾਂ 'ਚ ਆਪਾਂ ਲਾਉਂਦੇ ਸੀ, ਅਰਜਨ ਕੁੰਗੜ ਦੇ ਵੀ ਜ਼ਿਆਦਾਤਰ ਲਾਏ ਨੇ। ਇਹਨਾਂ ਦੋਨਾਂ ਦੇ ਵਿੱਚੋਂ ਮੇਰਾ ਅੰਦਾਜ਼ਾ ਵੀ ਹੋਣੀ ਹੈ। ਬੰਦ ਜੀ, ਉੱਥੇ ਬੰਦ। ਫੁੱਲ ਬੇਲ, ਫੁੱਲ ਕੱਦ ਕਾਠ, ਚੰਗੀਆਂ ਝੋਟੀਆਂ ਦੇ ਵਿੱਚੋਂ, ਸੋਹਣੀਆਂ ਝੋਟੀਆਂ ਦੇ ਵਿੱਚੋਂ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਉਰੇ ਲਿਆਓ ਜੀ ਉਰੇ। ਤੇ ਇੱਕ ਚਾਲੀ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਫੋਨ ਨੰਬਰ ਆਪਾਂ ਬਾਈ ਤੋਂ ਪੁੱਛਦੇ ਹਾਂ। ਹਜੇ ਕੱਚੀ, ਫੇਰ ਆਪਾਂ ਕਹਿੰਦੇ ਵੀ ਕਾਫੀ ਹੈ, ਹਜੇ ਲੇਵਾ ਬਣਾਉਣਾ ਰਸ ਰਸਕਾਉਂਦੀ ਆ ਰਹੀ ਹੈ। ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਸਿੰਗ ਵੀ ਸੋਹਣਾ ਤੇ ਵਜਨ ਵੀ ਚੰਗਾ ਤੇ ਠੰਡੀ ਸੀਲ ਮਿੱਤਰੋ, ਫਿਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ। ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ, ਉਨਾਨਵੇਂ ਛੇ ਉਨਾਨਵੇਂ ਵੀਹ ਅੱਠ ਸੌ ਬਾਈ ਦਾ ਫੋਨ ਨੰਬਰ ਹੈ। ਉਨਾਨਵੇਂ ਛੇ ਉਨਾਨਵੇਂ ਵੀਹ ਅੱਠ ਸੌ ਬਾਈ ਦਾ ਫੋਨ ਨੰਬਰ ਹੈ। ਸੋ ਠੰਡੀ ਸੀਲ ਫੁੱਲ ਹੈ, ਪਹਿਲੇ ਸੂਏ ਸੂਣੀ ਹੈ, ਪੰਜ ਸੱਤ ਦਿਨਾਂ ਦੀ ਮਿੱਤਰੋ ਕੱਚੀ ਹੈ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ।